ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਸੋ ਅੱਜ ਦਾ ਬਲੌਗ ਕਰਨ ਲੱਗਿਆ ਸ਼ੁਰੂ। ਮੰਮੀ ਡੈਡੀ ਨੂੰ ਘੁਮਾਉਣ ਚੱਲੇ ਆ Fiji. ਆਜੋ। ਲਓ ਜੀ, ਇੰਟਰਨੈਸ਼ਨਲ ਡਿਪਾਰਚਰ ਤੇ ਆਪਾਂ ਪਹੁੰਚ ਗਏ। ਬੈਗ ਆਪਾਂ ਨੇ ਸਿਰਫ ਇੱਕ ਹੀ ਰੱਖਿਆ ਨਾਲ। ਮੰਮੀ ਡੈਡੀ ਨੂੰ ਦਿਖਾਉਣ ਚੱਲੇ ਹੁਣ Fiji, ਨਾਲੇ ਕਰਾਉਣੀ ਆਪਾਂ ਨੇ ਕੰਟਰੀ ਆਊਟ। ਆਜੋ ਫਿਰ। ਚਲੋ ਜੀ, ਪਹੁੰਚ ਗਏ ਆਪਾਂ ਏਅਰਪੋਰਟ ਤੇ, ਬੋਰਡਿੰਗ ਦੀ ਵੇਟ ਕਰ ਰਹੇ ਹਾਂ। ਮੰਮੀ ਡੈਡੀ ਨੂੰ ਦਿਖਾਉਂਦੇ ਹੁਣ Fiji. ਸਾਡੇ ਕੋਲ ਸਿਰਫ ਇੱਕ ਬੈਗ ਹੈ ਤੇ ਇੱਕ ਨਾਈਟ ਅਸੀਂ ਸਟੇ ਕਰਨੀ ਹੈ। ਆਜੋ, ਤੁਹਾਨੂੰ ਘੁਮਾਉਂਦੇ ਆ Fiji ਥੋੜ੍ਹਾ ਬਹੁਤ, ਜਿੰਨਾ ਘੁਮਾ ਸਕਦੇ ਹੋਏ। ਲਓ ਜੀ, ਹੁਣ ਆਪਾਂ ਕਰ ਗਏ ਐਂਟਰੀ ਜਹਾਜ਼ ਦੇ ਵਿੱਚ। ਸੀਟਾਂ ਸਾਨੂੰ ਪਿੱਛੇ ਵਾਲੀਆਂ ਮਿਲ ਗਈਆਂ ਚ ਕਰਦੇ ਹਾਂ ਇੰਜੋਏ। ਚਲੋ ਜੀ, ਆਪਾਂ ਨੂੰ ਮਿਲ ਗਿਆ ਇੱਕ ਬਾਈ Fiji ਵਾਲਾ।
Switched off and stowed away for takeoff and landing. When using your blankets, for safety reasons, please secure your seatbelt over your blanket.
तो Fiji वाला भाई मिला है, तो ये बोल रहा है कि मैं घुमाऊंगा आपको। देखते हैं अभी भाई कहाँ कहाँ घुमाता है, वहाँ जाके आपको दिखाते हैं।
Note that smoking is not permitted, and this includes electronic cigarettes, pipes, and cigars.
ठीक है, तो ये भाई मिला है। भाई, नाम क्या आपका? हाँ, मोनिश।
Relax.
Monish, Monish नाम है। जस्ट अभी फ्लाइट में ही मिले हम लोग, तो मैं हिंदी में इसलिए बात कर रहा हूँ ताकि भाई को भी समझ आए मैं क्या बोल रहा हूँ। ठीक है, बाकी आगे पंजाबी में होगा सारा। Let's go to Fiji.
It is a requirement that while seated, you ensure that your seatbelt is securely fastened at all times.
ਖਾਣਾ ਬਿਲਕੁਲ ਵੀ ਵਧੀਆ ਨਹੀਂ ਹੈਗਾ, ਇੱਦਾਂ ਹੀ ਛੱਡਤਾ ਆਪਾਂ ਨੇ। ਲਓ ਜੀ, ਪਹੁੰਚ ਗਏ ਆਪਾਂ Fiji ਆਈਲੈਂਡ। ਸੋ ਆਈਲੈਂਡ ਹੋ ਗਿਆ ਸ਼ੁਰੂ। Let's see ਕਿ ਕਿੱਦਾਂ ਦਾ ਇੱਥੇ, ਦੇਖਦੇ ਹਾਂ। ਚੀਕ ਚਿੰਘਾੜਾ ਬਹੁਤ ਸੀਗਾ ਫਲਾਈਟ 'ਚ, ਮਜ਼ਾ ਨਹੀਂ ਆਇਆ, ਨਾ ਖਾਣਾ ਵਧੀਆ ਸੀ।
ਹੁਣ ਦਿਖਦਾ ਥੋੜਾ ਜਿਹਾ ਆਈਲੈਂਡ ਪ੍ਰੋਪਰ। ਦੇਖੋ ਕਿੱਦਾਂ ਦਾ, ਬੀਚਸ ਦੇਖੋ। Let's see ਕਿੱਦਾਂ ਦਾ ਮਾਹੌਲ ਹੋਊਗਾ।
ਬਹੁਤ ਜ਼ਿਆਦਾ ਵਧੀਆ ਲੱਗੀ। ਇਹ ਪੂਰੀ ਪਹਾੜੀਆਂ ਜਿਹੀਆਂ ਐਂਗਲ 'ਚ ਹੈ, ਇੱਦਾਂ ਨਹੀਂ ਹੈਗਾ ਵੀ ਥੱਲੇ ਨੂੰ ਜਾਂਦੀ ਹੈ ਜਾਂ ਉੱਪਰ ਨੂੰ ਜਾਂਦੀ ਹੈ।
People, and creators. At the heart of this is what we call Maroroya, which in Fiji means to protect.
ਪੂਰੀਆਂ ਐਨ ਸਟੀਕ ਤੇ ਉੱਪਰ ਨੂੰ ਜਾਂਦੀ ਹੈ ਐਂਡ ਤੱਕ।
It's an act of love, respect, and responsibility for the world we inherit and the one we pass on.
ਲਓ ਜੀ, ਫਾਈਨਲੀ ਕਰ ਗਏ ਆਪਾਂ ਲੈਂਡ Fiji ਦੇ ਵਿੱਚ। ਨਿਊਜ਼ੀਲੈਂਡ ਦੀ ਹੋ ਗਈ ਕੰਟਰੀ ਆਊਟ ਪੇਰੈਂਟਸ ਦੀ, ਨਾਲੇ ਆਪਣੀ ਵੀ ਹੋ ਗਈ। ਦੇਖਦੇ ਹਾਂ ਇੱਥੇ ਕਿੱਦਾਂ ਦਾ ਮਾਹੌਲ ਹੈ।
Nisambula Vinaka and welcome to our home where the local time is four minutes to five p m. As we're approaching the terminal, for your safety, please remain seated with the seatbelt fastened.
So Fiji ਦਾ ਇੰਟਰਨੈਸ਼ਨਲ ਏਅਰਪੋਰਟ ਨੰਦੀ ਪੈਂਦਾ ਇੱਥੇ, ਨੰਦੀ। ਸੋ ਮਿੱਤਰੋ, ਇੱਥੇ ਕੋਈ ਵੀਜ਼ਾ ਇੰਡੀਆ ਤੋਂ ਲੈਣੇ ਦੀ ਲੋੜ ਨਹੀਂ, ਜਿਹੜਾ ਆਉਣਾ ਚਾਹੁੰਦਾ ਡਾਇਰੈਕਟ ਆ ਸਕਦਾ ਸਿੱਧਾ, ਕੋਈ ਵੀਜ਼ੇ ਦੀ ਲੋੜ ਨਹੀਂ, ਸਿਰਫ ਇੰਡੀਅਨ ਪਾਸਪੋਰਟ ਤੇ ਡਾਇਰੈਕਟ ਔਨ ਅਰਾਈਵਲ ਵੀਜ਼ਾ। ਜੇ ਤੁਸੀਂ ਇੱਥੇ ਆਉਣਾ ਚਾਹੁੰਦੇ ਹੋ ਸਾਊਦੀ ਸੁਦੀ ਕਤਰ ਜਾਣੇ ਨਾਲੋਂ, ਬਟ ਇੱਥੇ ਲਿੰਕ ਹੋਣਾ ਚਾਹੀਦਾ ਤੁਹਾਡਾ ਕੰਮ ਲਈ। ਉਹ ਦੇਖੋ, ਪੂਰੇ ਬੈਗਿੰਗ ਅਨਲੋਡਿੰਗ ਹੋ ਰਹੀ ਹੈ।
ਮੈਂ ਤਾਂ ਥੱਲੇ ਚਲੇ ਗਿਆ। ਉਹ ਆ ਗਿਆ ਨਾਲ ਚੱਕਣੇ ਨੂੰ। ਬਸ ਐਂ ਐਂ ਪੈਕਿੰਗ ਹੋਈ ਜਾਂਦੀ ਆ।
ਲਓ ਜੀ, ਮੰਮੀ ਨੇ ਕਰ ਗਏ ਐਂਟਰੀ Fiji 'ਚ। ਬੰਦਾ ਵੀ ਸਾਨੂੰ ਟੱਕਰਿਆ ਹੋਇਆ, ਦੇਖਦੇ ਹਾਂ ਕਿੱਥੇ ਕਿੱਥੇ ਘੁਮਾਉਂਦਾ। ਇੱਕਦਮ ਠੰਡੇ ਟੈਂਪਰੇਚਰ ਤੋਂ ਨਿਕਲ ਕੇ ਗਰਮੀ ਦੀ ਆਈ, ਜਿਵੇਂ ਗੋਆ ਚ ਆਉਂਦੀ ਹੁੰਦੀ ਆ। ਸੋ ਮੌਸਮ ਉਹੀ ਲੱਗਦਾ ਗੋਆ ਵਾਲਾ ਹੀ। ਹਵਾ ਉਰੇ ਵੀ ਪੂਰੀ ਚੱਲਦੀ ਆ। ਸਾਡਾ ਜਹਾਜ਼ ਸੀਗਾ। ਚੱਲਦੇ ਆ ਹੁਣ ਅੱਗੇ, ਦੇਖਦੇ ਆ ਕਿੱਦਾਂ ਦਾ ਮਾਹੌਲ ਰਹੂਗਾ। ਮੰਮੀ ਡੈਡੀ ਆ ਰਹੇ ਆ ਇੱਧਰ। ਆਇਆ ਉਹਨਾਂ ਨੇ "Welcome to home, Fiji Airways." ਸੋ ਇਹ ਪੂਰਾ ਏਅਰਪੋਰਟ ਹੈ, ਐਂ ਲੱਗਦਾ ਜਿਵੇਂ ਡੋਮੈਸਟਿਕ ਹੁੰਦਾ ਸਾਡਾ।
उसे हम सुलू कहते हैं।
ये ये Fiji का ड्रेस है मेन है। ओके, सही है। तो हमें भी इधर से ही निकलना पड़ेगा ना? ਲਓ ਜੀ, ਲਾਈਨ ਲੱਗ ਗਈ ਬੜੀ। Let's see.
ਮੁੰਡੇ ਨੂੰ ਸਟਾਕ ਲੈ ਕੇ ਦਿੱਤਾ ਇੱਕ ਨੂੰ। ਉਹ ਦੇਖੋ, ਦਾਰੂ ਮਹਿੰਗੀ ਹੈ, ਸਿਗਰਟ ਨਿਊਜ਼ੀਲੈਂਡ ਨਾਲੋਂ ਸਸਤੀ ਹੈ। ਇਹ ਆ ਗਏ ਆਪਾਂ ਹੁਣ ਸਾਰਾ ਚੈੱਕ ਇਨ ਚੈੱਕ ਆਊਟ ਕਰਾ ਕੇ ਬਾਹਰ, ਤੇ ਸਿਮ ਮਿਲਦਾ ਇੱਥੇ ਪੈਂਤੀ ਡਾਲਰ ਦਾ ਚਾਰ ਦਿਨ ਵਾਸਤੇ। ਸੋ ਆਪਾਂ ਨੂੰ ਉਹਦੀ ਲੋੜ ਹੈ ਨਹੀਂ ਸੀਗੀ, ਤੇ ਹੁਣ ਆਪਾਂ ਚੱਲਦੇ ਹਾਂ ਬਾਹਰ, ਆਊਟ ਦੇਖਦੇ ਹਾਂ ਕੀ ਦਿਖਾਉਂਦਾ ਮੁੰਡਾ ਇੱਥੇ ਵਾਲਾ। ਉਹ ਸਾਹਮਣੇ ਗੁੰਡਾ ਟੈਕਸੀ ਖੜੀ ਹੈ ਪੀਲੇ ਰੰਗ ਦੀ। ਸੋ ਟੈਕਸੀਆਂ ਉਰੇ ਦੀਆਂ ਉਹ ਦੇਖਦੇ ਹਾਂ ਆਪਾਂ ਜਾਣਾ ਕਿੱਦਾਂ। ਲਓ ਜੀ, ਗੁੰਡਾ ਵੈਨ, ਗੁੰਡਾ ਟੈਕਸੀ ਡੈਡੀ। ਤੇ ਆਪਾਂ ਨੇ ਟੈਕਸੀ ਕਰ ਲਈ ਹਾਇਰ, ਹੁਣ ਆਪਾਂ ਚੱਲੇ, ਜਮਾਂ ਨੇੜੇ ਹੀ ਆ। Let's see. ਆ ਮੁੰਡਾ ਵੀ ਕਹਿੰਦਾ ਤੁਹਾਡੇ ਨਾਲ ਹੀ ਰੁਕ ਜਾਣਾ, ਕਿਉਂਕਿ ਇਹਨੇ ਹੋਟਲ ਹੋਟਲ ਦਾ ਪੇ ਨਹੀਂ ਤਾਂ ਕੀਤਾ ਹੈਗਾ, ਅਸੀਂ ਪੇ ਕਰਿਆ ਹੋਇਆ। ਚਲੋ ਜੀ, ਬਾਈ ਵੀ ਹਿੰਦੀ ਬੋਲਦਾ ਉਹ, ਮਤਲਬ ਇੰਡੀਆ ਵਾਲਿਆਂ ਨੂੰ ਕੋਈ ਚੱਕਰ ਨਹੀਂ ਹੈਗਾ, ਜਿੱਦਾਂ ਮਰਜ਼ੀ ਤੁਸੀਂ ਆ ਕੇ ਇੱਥੇ ਟੈਕਸੀ ਵਗੈਰਾ ਲੈ ਸਕਦੇ ਹੋ, ਜਮਾਂ ਹਿੰਦੀ ਬੋਲਦੇ ਆ ਇਹ। ਠੀਕ ਹੈ, ਚਲੋ ਜੀ ਆਪਾਂ ਚੱਲੇ, ਇਹ 'ਚ ਦੇਖਦੇ ਹਾਂ ਕੀ ਹਿਸਾਬ ਹੈ। ਪੀ ਇੰਡੋਰਸਮੈਂਟ ਤਾਂ ਇਹਨਾਂ ਨੇ ਵੀ ਆਪਣੇ ਵਾਂਗ ਲਈ ਹੋਈ ਨਿਊਜ਼ੀਲੈਂਡ ਵਾਲਿਆਂ ਵਾਂਗ, ਤੇ ਟੈਕਸੀ ਲਾਈਟ ਜਮਾਂ ਹੀ ਕਸੀ ਹੋਈ ਆ, ਬੌਫ ਕੋ ਪਾਸ ਕਰਾਉਣੇ ਵਾਲੀ ਹੋਈ ਵੀ ਇਹਦੀ। ਚਲੋ ਜੀ, ਕਮਰੇ ਘੈਂਟ ਆ ਬਾਈ ਪੂਰੇ, ਏਸੀ ਲੱਗਿਆ ਹੋਇਆ, ਬਾਈ ਡਿਗਰੀ ਤੇ ਚੱਲ ਰਿਹਾ ਪੂਰਾ, ਜਮਾ ਏਅਰਪੋਰਟ ਦੇ ਨੇੜੇ ਆਪਾਂ। ਸੋ ਫਾਈਨਲੀ ਆਪਾਂ ਟੈਕਸੀ 'ਚ ਬੈਠ ਕੇ ਡੈਨਰੋਕ ਜਾ ਰਹੇ ਹਾਂ। ਮੋਬਿਲ ਪੰਪ ਇੱਥੇ ਵੀ ਹੈਗਾ, ਟੈਕਸੀ ਸ਼ੀਸ਼ਾ ਸਾਫ਼ ਕਰਨੇ ਵਾਲਾ, ਤੋ ਮੋਬਿਲ ਇੱਧਰ ਵੀ ਹੈਗਾ, ਬਟ ਡਿਫਰੈਂਟ ਹੈ ਔਨ the ਗੋ। ਲੋ ਜੀ, ਨਦੀ 'ਚ ਘੁੰਮ ਰਹੇ ਹਾਂ ਆਪਾਂ ਰਾਤ ਨੂੰ। ਟਾਈਮ ਵੱਜ ਗਿਆ ਸੱਤ, ਤੇ ਬਾਕੀ ਦੇਖਦੇ ਹਾਂ ਅੱਗੇ। ਲਈ ਸਾਰਾ ਕੁਝ ਇੰਡੀਆ ਵਾਲਾ ਹੀ ਆ। ਆਪਾਂ ਜਾ ਰਹੇ ਸੀਗੇ ਵਾਟਰ ਫਰੰਟ ਤੇ, ਪਰ ਅਸੀਂ ਚੇਂਜ ਕਰਤਾ। ਬੱਸਾਂ ਵੀ ਸਾਡੀ ਯੂਪੀ ਬਿਹਾਰ ਵਾਲੀਆਂ ਹੀ ਲੱਗਦੀਆਂ। ਡੈਡੀ, ਯੂਪੀ 'ਚ ਚੱਲਦੀ ਆ ਜੀ ਬੱਸਾਂ
वो Fiji वाली पुलिस व्हीकल थी, टोयोटा जो जा रहा है Fiji.
ਹੈਂ? ਹਾਂ, ਓਕੇ। ਸੋ ਆਪਾਂ ਆ ਰਹੇ ਹਾਂ ਹੁਣ ਰੈਸਟੋਰੈਂਟ ਤੇ, ਸਵਾਗਤ ਰੈਸਟੋਰੈਂਟ ਇੱਥੇ। Let's see ਕਿੱਦਾਂ ਦਾ ਆਊਗਾ।
phone को भी ऐसे नहीं रखना, यहाँ पर छीन के लेके भाग जाती है।
ਸੋ ਆਪਾਂ ਆਏ ਸਵਾਗਤ ਰੈਸਟੋਰੈਂਟ ਤੇ, ਮੁੰਡਾ ਹਟਦਾ ਨਹੀਂ ਸਾਡੀ ਸੇਵਾ ਕਰਨੇ ਤੇ। ਡੈਡੀ ਨਹੀਂ ਬੈਠੇ ਆ ਪੂਰਾ ਇੱਥੇ, ਝੰਡੇ ਝੁੰਡੇ ਲੱਗੇ ਹੋਏ ਆ ਪੂਰੇ ਐਨ ਇੰਡੀਆ ਵਾਲੇ ਆ। ਦੇਖੋ, ਉੱਧਰ ਤਾਂ ਕਾਫੀ ਬੜੀ ਵਾਲ ਬਣੀ ਹੋਈ ਹੈ, ਆਹ ਦੇਖੋ ਪੂਰਾ।
इंडिया का फ्लैग, इंडिया का पेंट, इंडिया का फ्लैग।
ਹਾਂ, ਤੇ ਰੈਸਟੋਰੈਂਟ ਵੀ ਮੈਨੂੰ ਇਹ ਲੱਗਦਾ ਪੰਜਾਬੀ ਬੰਦੇ ਦਾ, ਤੇ ਪੂਰਾ ਬਾਰ ਵੀ ਹੈ। ਸੋ ਬੁਲਾ ਬੋਲਦੇ ਆ ਇੱਥੇ, ਜਿੱਦਾਂ ਬੁਲਾ ਫੋਰ ਲਾਈਕ
Uh, kia ora, like hi, hello.
Like hi, hello, yes, ਬੁਲਾ ਬੋਲਦੇ ਆ। ਸੋ ਆਪਾਂ ਇੱਥੇ ਹੁਣ ਅੱਜ ਅੱਜ ਦਾ ਡਿਨਰ ਇੱਥੇ ਕਰਾਂਗੇ। ਤਾਂ ਬਾਈ ਨੇ ਬੜੀ ਹੈਲਪ ਕਰੀ ਹਮਾਰੀ। ਸੋ ਡਰਿੰਕ ਆ ਗਏ, ਡਿਨਰ ਆਊਗਾ। ਡੈਡੀ, ਕਿਵੇਂ ਲੱਗ ਰਿਹਾ? ਇੰਡੀਆ 'ਚ ਬੈਠੇ ਲੱਗ ਰਹੇ ਜਮਾਂ ਹੀ, ਹੈ ਨਾ ਜੀ? ਉਹ ਜਿਵੇਂ ਆਪਾਂ ਯੂਪੀ ਵਾਲੀ ਜ਼ਮੀਨ ਦੇਖਣ ਜਾਂਦੇ ਹੁੰਦੇ, ਉੱਧਰ ਨੂੰ ਐਵੇਂ ਦੇ ਹੀ ਢਾਬੇ ਹੁੰਦੇ ਉੱਥੇ।
Hey,
ਹਾਂ, ਤੋ ਲਓ ਜੀ, ਬਾਈ ਹਟਿਆ ਨਹੀਂ। ਮੈਂ ਤਾਂ ਬਹੁਤ ਘੱਟ ਆਰਡਰ ਕੀਤਾ ਸੀਗਾ, ਮੁੰਡੇ ਨੇ ਆਰਡਰ ਦੇ ਫੱਟੇ ਚੱਕ ਤੇ। ਚਲੋ ਜੀ, ਪਾਓ, ਕਰੋ ਸ਼ੁਰੂ। Fiji ਵਾਲੇ ਅੰਬ ਖਾਣ ਲੱਗੇ ਆ, ਲੱਗਦੇ ਤਾਂ ਇੰਡੀਆ ਵਾਲੇ ਵਰਗੇ ਆ। Let's see. ਆ ਗਧਾ ਅੰਬ ਕਹਿੰਦੇ ਹੁੰਦੇ ਜਿੱਦਾਂ, ਇਹਨਾਂ 'ਚ ਬੜਾ ਘੈਂਟ ਜੀ। ਕੱਚੇ ਚੱਕ ਲਿਆ ਮੁੰਡਾ, ਇਹਨਾਂ 'ਚ ਇੱਕ ਪੱਕਾ ਆ। ਮੈਂ ਆਹੀ ਖਾਣਾ ਹੁਣ ਮੈਂ। ਦੇਖਣਾ ਤਾਂ ਘੈਂਟ ਲੱਗਦੇ, ਬਾਕੀ ਦੇਖਦੇ ਹਾਂ। ਅੰਬ ਇੰਨਾ ਘੈਂਟ ਆ, ਪਿੰਡ ਵਾਲੀ ਯਾਦ ਦਿਲਾਤੀ ਅੰਬ ਨਾਲ ਅੱਜ, ਇੰਨਾ ਘੈਂਟ ਆ ਬਹੁਤ। Thank you ਬਾਈ, ਬਹੁਤ ਅੱਛਾ, ਸੀਰੀਅਸਲੀ। तीन साल के बाद खा रहा हूँ आज।
मैं चार साल के बाद खा रहा हूँ।
ਗੁੱਡ ਮਾਰਨਿੰਗ ਮਿੱਤਰੋ, ਆਪਾਂ ਸਵੇਰੇ ਸਵੇਰੇ ਚੱਲ ਪਏ ਏਅਰਪੋਰਟ ਨੂੰ। ਟੈਕਸੀ ਬਹੁਤ ਖਤਰਨਾਕ ਲੱਭੀ ਹੈ ਸਾਨੂੰ ਸਵੇਰੇ ਸਵੇਰੇ, ਦੇਖੋ।
Oh, you you going to Suva?
I'll go to Suva, then I'll go to Labasa.
And this then?
I'm coming back to New Zealand.
Oh,
ਲਓ ਜੀ, ਫਾਈਨਲੀ ਆਪਾਂ ਆ ਗਏ ਨੰਦੀ ਏਅਰਪੋਰਟ। ਬਹੁਤ ਨੇੜੇ ਸੀਗੀ ਸਾਡੀ ਰਿਹਾਇਸ਼। ਪਹਾੜੀ ਜਿਹਾ ਇਲਾਕਾ ਹੈ ਇਹ ਵੀ।
so you go by plane or bus to Suva? Easy, eh?
I can't carry my luggage anymore. Very heavy.
Yeah. So I drop you guys uh, where? Drop you domestic or or departure?
Uh,
So I drop you from there, then you will go there.
This one international, right?
Yeah, yeah.
Okay. Departure international.
Domestic is there.
ਲਓ ਵੀ ਮਿੱਤਰੋ, ਪਹੁੰਚ ਗਏ finally international departure. Check in ਦੇ ਟੇਬਲ ਰੱਖੇ ਹੋਏ ਆ, ਬਸ ਇੱਕਣੇ ਜਾਈ ਜਾਂਦੇ ਅੱਗੇ ਅੱਗੇ। ਬਹੁਤ ਭੀੜ ਆ, ਬਹੁਤ ਟਾਈਮ ਲੱਗ ਗਿਆ ਉਰੇ ਲਿਆਉਣ, ਉਰੇ ਤੱਕ ਪਹੁੰਚਣੇ ਨੂੰ। ਲਓ ਜੀ, ਗਾਹ ਦੇਖ ਲਓ ਕਿੰਨਾ ਪਿਆ ਵਾ, ਵਾਧੂ।
ਤਾਂ ਐਂ ਬੈਠੇ ਜੀ, ਮੈਂ ਮੰਡੀ 'ਚ ਬੈਠੇ ਹੁੰਦੇ। ਖਾਣੇ ਪੀਣੇ ਵਾਲਾ ਏਰੀਆ ਵੈਸੇ ਤਾਂ ਇਹ, ਨਾਲ ਰੈਸਟ ਵਾਲਾ ਵੀ ਏਰੀਆ। ਬਹੁਤ ਜ਼ਿਆਦਾ ਰਸ਼। ਡੇ ਸੈਕਿੰਡ ਆ ਗਿਆ। ਪਹਾੜਾਂ ਦੇ ਵਿੱਚ ਛੋਟਾ ਜਿਹਾ ਏਅਰਪੋਰਟ ਹੈ, ਪਰ ਗਰਮੀ। ਹੁਣ ਦੱਸੋ ਡੈਡੀ, ਗਰਮੀ ਕਿਆ ਕਹਿੰਦੀ ਆ, ਹਨਾ ਜੀ?
ਹਾਂ।
ਸੇਕ ਦੇਖੋ ਧੁੱਪ 'ਚ ਕਿੰਨਾ। ਚਲੋ ਜੀ, ਸੋ ਇਹ ਵਾਲੀ ਏਅਰ ਬੱਸ ਲੱਗ ਗਈ ਆ ਸਾਡੇ ਨਾਲ ਸਾਨੂੰ ਲੈ ਕੇ ਜਾਣੇ ਲਈ। ਗੋਆ ਵਾਲਾ ਸੀਨ ਹੈ, ਇੱਥੇ ਨਾਰੀਅਲ ਬਹੁਤ ਹੁੰਦੇ ਆ ਲੱਗੇ ਹੋਏ, ਪਰ ਏਅਰਪੋਰਟ ਆਪਣੇ ਡੋਮੈਸਟਿਕ ਨਾਲੋਂ ਵੀ ਮਾੜਾ ਹਾਲ ਹੈ। ਠੀਕ ਹੈ, ਛੋਟੀ ਕੰਟਰੀ ਆ। ਫਾਈਨਲੀ ਏਅਰਪੋਰਟ ਤੋਂ ਨਿਕਲ ਕੇ ਆ ਕੇ ਆਪਾਂ ਜਹਾਜ਼ 'ਚ। ਹੁਣ ਮੈਂ ਮੰਮੀ ਨਾਲ ਦੇ ਬਿਲਕੁਲ ਬੈਠਾ ਕੋਲ। ਲਓ ਜੀ ਮਿੱਤਰੋ, ਆਪਾਂ ਚੱਲੇ ਹੁਣ ਦੁਬਾਰਾ ਆਕਲੈਂਡ ਨੂੰ। ਲਓ ਜੀ, ਸਟਾਕ ਹੋ ਗਿਆ ਆਪਣਾ ਪੈਕ। ਲਓ ਜੀ, ਦੁਬਾਰਾ ਉਤਰ ਗਏ ਆਪਾਂ ਨਿਊਜ਼ੀਲੈਂਡ। ਮੰਮੀ ਨੇ ਛੇ ਮਹੀਨੇ ਲਈ ਫੇਰ ਹੋ ਗਏ ਵੈਲਿਡ। ਹੁਣ ਛੇ ਮਹੀਨੇ ਲਵਾ ਕੇ ਫੇਰ ਇਹਨਾਂ ਨੂੰ ਭੇਜਾਂਗੇ ਇੰਡੀਆ ਨੂੰ। ਸੋ ਦੁਬਾਰਾ ਪਹੁੰਚ ਗਏ ਆਪਾਂ ਨਿਊਜ਼ੀਲੈਂਡ, ਆਕਲੈਂਡ ਸਿਟੀ। ਆਹਾ, ਠੰਡੀ ਠੰਡੀ ਹਵਾ, ਕਿੰਨਾ ਨਜ਼ਾਰਾ ਆਇਆ ਹਨਾ ਜੀ। ਉੱਥੇ ਬਹੁਤ ਜ਼ਿਆਦਾ ਗਰਮੀ ਸੀਗੀ Fiji 'ਚ, ਤੇ ਉਰੇ ਪੂਰਾ ਠੰਡਾ ਠੰਡਾ ਮੌਸਮ ਹੈ, ਠੰਡੀ ਠੰਡੀ ਹਵਾ ਚੱਲਦੀ ਹੈ। ਅੱਜ ਬੱਦਲਵਾਈ ਵੀ ਹੈਗੀ ਆ। ਸੋ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਘਰ ਜਾ ਕੇ ਮਿਲਦੇ ਆ ਲੱਡੂ ਨੂੰ। ਮੰਮੀ ਦਾ ਲੱਡੂ ਵੀ ਨਾ ਲੱਗਦਾ ਨਹੀਂ ਜੀ। ਹੈ ਮੰਮੀ, ਮੈਂ ਕਿਹਾ ਲੱਡੂ ਵੀ ਨਾ ਜੀ ਲੱਗ ਗਿਆ।
ਮੰਮੀ ਤਾਂ ਜੋਤ ਵੀ ਨੇ ਯਾਦ ਕਰੀ। ਲਓ ਜੀ, ਫਾਈਨਲੀ ਆਪਾਂ ਹੋ ਗਏ ਏਅਰਪੋਰਟ ਤੋਂ ਬਾਹਰ, ਟੈਕਸੀ ਆਪਣੀ ਆ ਗਈ ਉੱਧਰ ਤੇ ਆਪਾਂ ਚੱਲੇ ਹੁਣ ਉੱਥੇ ਨੂੰ। ਲਓ ਜੀ, ਫਾਈਨਲੀ ਪਹੁੰਚ ਗਏ ਘਰਾਂ। ਜੋਤ ਵੀ ਉੱਠ ਗਿਆ, ਉੱਠਿਆ ਵਾ ਕਾਕਾ, ਕਾਕਾ ਉੱਠਿਆ ਵਾ। ਲੈ ਇਹ ਲੈ ਇਹ ਲੈ ਇਹ ਲੈ, ਓਏ ਓਏ ਓਏ, ਭੱਜ ਕੇ ਦਾਦੀ ਕੋਲ ਆ ਗਿਆ, ਨਾਨੀ ਕੋਲੇ। ਓਕੇ ਜੀ, ਹੁਣ ਆਪਾਂ ਪਹੁੰਚ ਗਏ ਘਰੇ, ਕਰਦੇ ਹਾਂ ਅੱਜ ਦਾ ਬਲੌਗ ਇੱਥੇ ਐਂਡ। Bye bye.